waheguru ji ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਸਾਡੇ ਇਸ ਨਿਊਜ਼ ਚੈਨਲ ਦੇ ਉੱਤੇ। ਹੁਣ ਆਪਾਂ ਨੂੰ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ ਹੈ, ਕਿਉਂਕਿ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਬੀਬੀ ਹੈ, ਉਹ ਗੁਰਦੁਆਰਾ ਸਾਹਿਬ ਜਾਂਦੀ ਹੈ, ਸ਼ੀਸ਼ਗੰਜ ਸਾਹਿਬ ਗੁਰਦੁਆਰਾ ਸਾਹਿਬ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਪਿੱਛੇ ਹੋ ਕੇ ਉਹ ਘਿਓ ਦਾ ਡੱਬਾ ਅਤੇ ਕੁਛ ਹੋਰ ਡੱਬੇ ਕੱਢਦੀ ਹੈ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਸ਼ਾਇਦ ਤੁਸੀਂ ਵੀ ਦੇਖੀ ਹੋਏਗੀ। ਇਹ ਵੀਡੀਓ ਜਿਸ ਸ਼ਖਸ ਨੇ ਵੀ ਬਣਾਈ ਹੈ, ਉਸਨੇ ਬਹੁਤ ਗਲਤ ਕੀਤਾ ਹੈ, ਕਿਉਂਕਿ ਉਸਨੇ ਇਹ ਵੀਡੀਓ ਪਤਾ ਨਹੀਂ ਉਹ ਮਜ਼ਾਕ ਤੌਰ ਤੇ ਬਣਾਈ ਹੈ ਜਾਂ ਉਹਦੀ ਕੋਈ ਗੁੱਝੀ ਸ਼ਰਾਰਤ ਹੈ। ਇਸ ਕਰਕੇ ਆਪਾਂ ਇਸ ਬਾਰੇ ਕੁਝ ਨਹੀਂ ਆਖ ਸਕਦੇ, ਕਿਉਂਕਿ ਉਹ ਵੀਡੀਓ ਦੀ ਪੂਰੀ ਕਲਿੱਪ ਉਸਨੇ ਨਹੀਂ ਪਾਈ, ਸਿਰਫ ਇੰਨਾ ਕੁ ਹੀ ਦਿਖਾਇਆ ਸੀ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਪਿੱਛੇ ਖਲੋ ਕੇ ਕੁਝ ਡੱਬੇ ਕੱਢ ਰਹੀ ਹੈ, ਜਿਹਦੇ ਵਿੱਚੋਂ ਇੱਕ ਡੱਬਾ ਦੇਸੀ ਘਿਓ ਦਾ ਵੀ ਹੁੰਦਾ ਹੈ। ਔਰ ਲੋਕਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਉਸ ਵੀਡੀਓ ਨੂੰ ਵਾਇਰਲ ਕਰਨ ਦੇ ਵਿੱਚ, ਕਿਉਂਕਿ ਉਹਨਾਂ ਨੇ ਆਪਣੇ WhatsApp ਗਰੁੱਪਾਂ ਦੇ ਵਿੱਚ, ਆਪਣੇ Facebook ਦੀ ਸਟੋਰੀਆਂ ਦੇ ਉੱਤੇ, ਇੰਸਟਾਗ੍ਰਾਮ ਦੀ ਸਟੋਰੀਆਂ ਦੇ ਉੱਤੇ ਫੁੱਲ ਦਬਾ ਕੇ ਉਹ ਵੀਡੀਓ ਪਾਈ ਹੈ। ਇਸ ਸਭ ਤੋਂ ਅਸੀਂ ਕੀ ਸਮਝੀਏ? ਉਸ ਬੀਬੀ ਬਾਰੇ ਵੀ ਬਹੁਤ ਗਲਤ ਲੋਕੀ ਕਮੈਂਟ ਕਰ ਰਹੇ ਸਨ ਤੇ ਉਸ ਦੀ ਵੀਡੀਓ ਦੇ ਉੱਤੇ ਵੀ ਬਹੁਤ ਅਪਸ਼ਬਦ ਲਿਖੇ ਹੋਏ ਸਨ ਅਤੇ ਉਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦੇ ਸਨ। ਉਸ ਚੈਨਲਾਂ ਦੇ ਉੱਤੇ ਹੁਣ ਉਸ ਬੀਬੀ ਦੇ ਹੱਕ ਦੇ ਵਿੱਚ ਵੀ ਵੀਡੀਓ ਪਈ ਪੈ ਰਹੀਆਂ ਹਨ ਤੇ ਉਸ ਚੈਨਲ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਸੰਪਰਕ ਕੀਤਾ ਹੈ ਅਤੇ ਉਹਨਾਂ ਦੇ ਬੀਬੀ ਦੇ ਘਰ ਦੇ ਪਰਿਵਾਰ ਦੇ ਮੈਂਬਰ ਇਹ ਦੱਸਦੇ ਹਨ ਕਿ ਉਸ ਬੀਬੀ ਦਾ ਗੁਰਦੁਆਰਾ ਸਾਹਿਬ ਆਉਣਾ ਜਾਣਾ ਹਮੇਸ਼ਾ ਤੋਂ ਹੀ ਰਿਹਾ ਹੈ, ਕਿਉਂਕਿ ਬੀਬੀ ਰੋਜ਼ਾਨਾ ਦੋ ਟਾਈਮ ਗੁਰਦੁਆਰਾ ਸਾਹਿਬ ਆਉਂਦੀ ਹੀ ਹੁੰਦੀ ਸੀ। ਤੇ ਗੱਲ ਆਉਂਦੀ ਹੈ ਉਸ ਬੈਗ ਦੀ, ਤਾਂ ਉਸ ਦੇ ਪਰਿਵਾਰ ਦੇ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਬੀਬੀ ਕੋਈ ਦਿਨ ਦਿਹਾੜਾ ਆਉਂਦਾ ਸੀ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਰਸਦ ਵੀ ਵੰਡਣ ਵਾਸਤੇ ਲੈ ਕੇ ਆਉਂਦੀ ਹੁੰਦੀ ਸੀ। ਉਸਨੇ ਸ਼ਾਇਦ ਗੁਰੂ ਸਾਹਿਬ ਦੇ ਪਿੱਛੇ ਖਲੋ ਕੇ ਅਰਦਾਸ ਕੀਤੀ ਹੋਵੇ ਕਿ ਮਹਾਰਾਜ ਵੀ ਇਸ ਨੂੰ ਕਬੂਲ ਕਰੋ, ਇਹ ਵੀ ਹੋ ਸਕਦਾ। ਤੇ ਲੋਕਾਂ ਨੇ ਉਸ ਬੀਬੀ ਤੇ ਗਲਤ ਕਮੈਂਟ ਕਰਕੇ ਤੇ ਉਸ ਦੀ ਚਾਰੇ ਪਾਸੇ ਬੇਇੱਜ਼ਤੀ ਕਰ ਦਿੱਤੀ ਹੈ। Gurudwara shishganj Sahib ਦੇ ਗ੍ਰੰਥੀ ਸਾਹਿਬ ਜੀ ਨੇ ਵੀ ਇਹੀ ਦੱਸਿਆ ਹੈ, ਕਿਉਂਕਿ ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਹਨ। ਉਹ ਆਖਦੇ ਨੇ ਕਿ ਇਹ ਬੀਬੀ ਦਾ ਰੋਜ਼ਾਨਾ ਇੱਥੇ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਹੈ ਤੇ ਇਹ ਰੋਜ਼ਾਨਾ ਹੀ ਆਉਂਦੇ ਹਨ ਅਤੇ ਉਸ ਬੀਬੀ ਦੇ ਉੱਤੇ ਸਭ ਗਲਤ ਘਟੀਆ ਇਲਜ਼ਾਮ ਲਾਏ ਜਾ ਰਹੇ ਹਨ। ਜੋ ਕਮੈਂਟ ਲੋਕੀ ਕਰ ਰਹੇ ਹਨ, ਭਾਈ ਤੁਸੀਂ ਐਵੇਂ ਦੇ ਕਮੈਂਟ ਨਾ ਕਰੋ। ਔਰ ਜਿਸ ਵੀ ਸ਼ਖਸ ਨੇ ਇਹ ਕੰਮ ਕੀਤਾ ਹੈ, ਬਹੁਤ ਹੀ ਘਟੀਆ ਹਰਕਤ ਹੈ ਕਿ ਛੋਟੀ ਜਿਹੀ ਕਲਿੱਪ ਹੀ ਉਸ ਬੀਬੀ ਦੀ ਦਿਖਾਈ ਗਈ ਤੇ ਉਸ ਪਰਿਵਾਰ ਨੂੰ ਬਦਨਾਮ ਕਰਨ ਦਾ ਇੱਕ ਜਰੀਆ ਬਣਾਇਆ ਹੈ। ਉਸ ਨੂੰ ਤੇ ਉਸ ਵੀਡੀਓ ਦੇ ਨਾਲ ਵਿਊ ਆ ਸਕਦੇ ਹਨ, ਲੇਕਿਨ ਉਸ ਪਰਿਵਾਰ ਦਾ ਕੀ ਜਿਸ ਦੀ ਥਾਂ ਥਾਂ ਤੇ ਬੇਇੱਜ਼ਤੀ ਹੋ ਰਹੀ ਹੈ।
ਭਾਈ, ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਹੱਥ ਜੋੜ ਕੇ ਕਿ ਤੁਸੀਂ ਐਵੇਂ ਦੀਆਂ ਅਗਰ ਵੀਡੀਓ ਦੇਖਦੇ ਹੋ ਤਾਂ ਉਸ ਵੀਡੀਓ ਨੂੰ ਪੂਰਾ ਡੂੰਘਾਈ ਤੱਕ ਜਾਣਨ ਦੀ ਕੋਸ਼ਿਸ਼ ਕਰਿਆ ਕਰੋ, ਐਵੇਂ ਹੀ ਆਪਣੇ WhatsApp ਗਰੁੱਪਾਂ ਦੇ ਉੱਤੇ ਸੈਂਡ ਨਾ ਕਰਿਆ ਕਰੋ।
ਤਾਂ ਕਿ ਕਿਸੇ ਪਰਿਵਾਰ ਦਾ ਐਵੇਂ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ, ਕਿਉਂਕਿ ਅੱਜ ਕੱਲ੍ਹ ਦੇ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਜੀਅ ਐਵੇਂ ਦੇ ਹੁੰਦੇ ਹਨ ਕਿ ਇਹ ਗੱਲਾਂ ਨਹੀਂ ਸਹਿ ਸਕਦੇ। ਉਹ ਅਗਰ ਕੋਈ ਗਲਤ ਆਪਣਾ ਕਦਮ ਉਠਾ ਲੈਣ ਤੇ ਇਸ ਦੇ ਜ਼ਿੰਮੇਵਾਰ ਕੌਣ ਹੋਏਗਾ ਭਾਈ? ਇਸ ਕਰਕੇ ਅਸੀਂ ਇਹੀ ਅਪੀਲ ਕਰਦੇ ਹਾਂ ਤੇ ਕਿਰਪਾ ਕਰਕੇ ਤੁਸੀਂ ਕਿਸੇ ਤੇ ਐਵੇਂ ਦੇ ਇਲਜ਼ਾਮ ਨਾ ਲਾਇਆ ਕਰੋ। ਬਿਨਾਂ ਸੋਚੇ ਸਮਝੇ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਇਹ ਸਭ, ਉਹ ਪਰਮਾਤਮਾ ਤੇ ਦੇਖ ਹੀ ਰਿਹਾ ਹੈ। ਇਸ ਕਰਕੇ ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ। ਅਗਰ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਅੱਗੋਂ ਵੀ ਕੋਈ ਨਵੀਂ ਅਪਡੇਟ ਹੋਈ ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਧੰਨਵਾਦ।